ਹਾਂਜੀ ਸਰ, ਅੱਜ ਜਿਹੜੀ ਇਹ ਨਗਰ ਨਿਗਮ ਦੇ ਵਿੱਚ ਕਰਮਚਾਰੀਆਂ ਦੇ ਨਾਲ ਮੀਟਿੰਗ ਹੋਈ ਹੈ ਜਾਂ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਜਕ੍ਰਮ ਹੈ?
ਤਕਰੀਬਨ ਲੰਬਾ ਟਾਈਮ ਇਲੈਕਸ਼ਨ 'ਚ ਨਿਕਲ ਗਿਆ ਔਰ ਇਲੈਕਸ਼ਨ 'ਚ ਬਿਜ਼ੀ ਰਹੇ। ਲੋਕਾਂ ਦੀਆਂ ਫੀਡਬੈਕ ਵੀ ਅੱਗੇ ਆਈ ਸਾਨੂੰ, ਕਿਉਂਕਿ ਇਲੈਕਸ਼ਨ 'ਚ ਲੋਕ ਦੱਸਦੇ ਵੀ, ਆਪਣੀ ਗੱਲ ਵੀ ਕਰਦੇ ਆ। ਔਰ ਉਸ ਸੰਬੰਧ ਦੇ ਵਿੱਚ ਵੀ ਲੋਕਾਂ ਦੀ ਜੋ ਸਾਡੇ ਕੋਲ ਵਿੱਚ ਲੋਕਾਂ ਨੇ ਸਾਨੂੰ ਗੱਲਾਂ ਦੱਸੀਆਂ ਇਲੈਕਸ਼ਨ ਦੇ ਡਿਊਰਿੰਗ ਵੀ, ਉਸ ਸੰਬੰਧ 'ਚ ਅਸੀਂ ਸਾਰੇ ਅੱਜ ਬਹਿ ਕੇ, ਕਿਉਂਕਿ ਗਰਮੀਆਂ, ਇੱਕ ਤਾਂ ਪਾਣੀ ਦੀ ਸਮੱਸਿਆ, ਟਿਊਬਵੈੱਲਾਂ ਦੀ ਕਮੀ ਨਹੀਂ ਕਿੱਥੇ। ਅੱਛਾ, ਇੱਕ ਚੀਜ਼ ਹੋਰ ਆ, ਅਸੀਂ ਲੋਕਾਂ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ, ਸਾਰੀ ਤੁਹਾਡੀ ਪ੍ਰੈਸ ਦੇ ਰਾਹੀਂ, ਹੁਸ਼ਿਆਰਪੁਰ ਦੇ ਆਪਣੇ ਮਿੱਤਰਾਂ ਰਾਹੀਂ, ਵੀ ਆਪਾਂ ਪਾਣੀ ਜਿਹੜਾ ਹੈ ਥੱਲੇ ਚਲਾ ਜਾਂਦਾ, ਥੱਲੇ ਚਲਾ ਜਾਂਦਾ, ਉਹਦਾ ਪ੍ਰੈਸ਼ਰ ਘੱਟ ਜਾਂਦਾ, ਪ੍ਰੈਸ਼ਰ ਘੱਟ ਕੇ ਵੀ ਦਿੱਕਤ ਆਉਂਦੀ ਹੈ। ਤੇ ਥੋੜ੍ਹੀ ਬਹੁਤੀ ਦਿੱਕਤ ਅਸੀਂ ਦੇਖਦੇ ਪਏ ਹਾਂ, ਦੇਸ਼ 'ਚ ਹਰੇਕ ਜਗ੍ਹਾ ਦੇ ਉੱਤੇ ਦਿੱਕਤ ਆਉਂਦੀ ਵੀ ਹੈ। ਸਾਨੂੰ ਉਹ ਅਵੇਅਰ ਵੀ ਕਰਨਾ ਚਾਹੀਦਾ, ਸਾਥ ਵੀ ਦਿਓ, ਲੇਕਿਨ ਸਾਡੇ ਵੱਲੋਂ, ਕਾਰਪੋਰੇਸ਼ਨ ਵੱਲੋਂ ਕੋਈ ਕਮੀ ਨਹੀਂ ਰਹੇਗੀ। ਜਿੱਥੇ ਕੋਈ ਬੋਰ ਰੀਬੋਰ ਹੋਣ ਵਾਲਾ, ਅਸੀਂ ਉਹਨੂੰ ਤੁਰੰਤ ਕਰਦੇ ਪਏ ਹਾਂ, ਕੋਸ਼ਿਸ਼ ਕਰਦੇ ਹਾਂ ਉਹਨੂੰ ਜਲਦ ਤੋਂ ਜਲਦ ਕਰੀਏ। ਦੂਜੀ ਗੱਲ ਹੈ, ਟਿਊਬਵੈੱਲ ਇਸ ਵੇਲੇ ਸਾਰੇ ਪਹਿਲੀ ਵਾਰ ਹੈ ਵੀ ਜਿੱਥੇ ਜਿੱਥੇ ਕਿਸੇ ਨੇ ਟਿਊਬਵੈੱਲ ਮੰਗਿਆ, ਉੱਥੇ ਉਸ ਏਰੀਏ ਨੂੰ ਅਸੀਂ ਦਿੱਤਾ ਜਿੱਥੇ ਲੋੜ ਹੈ। ਲੇਕਿਨ ਡਿਸਟ੍ਰੀਬਿਊਸ਼ਨ 'ਚ ਕਿੱਥੇ ਕਮੀ ਆ, ਉਸ ਸੰਬੰਧ 'ਚ ਅਸੀਂ ਅੱਜ ਗੱਲ ਕੀਤੀ ਹੈ ਬਹਿ ਕੇ, ਜਿਹਦੇ ਵਿੱਚ ਮੇਅਰ ਸਾਹਿਬ ਨੇ, ਮੈਂ ਗੱਲ ਕੀਤੀ ਆਪਣੀ, ਸੀਨੀਅਰ ਡਿਪਟੀ ਮੇਅਰ ਸਾਹਿਬ ਨੇ, ਅਸਿਸਟੈਂਟ ਕਮਿਸ਼ਨਰ ਸਾਹਿਬ ਬੈਠੇ। ਸਾਡੀ ਤਾਂ ਲੋਕਾਂ ਨੂੰ ਇਹ ਨਾਲ ਨਾਲ ਤਾਕੀਦ ਹੈ ਕਿ ਕੋਈ ਆਦਮੀ ਪਾਣੀ ਵੇਸਟ ਨਾ ਕਰੇ, ਕਾਰ ਧੋਣ ਦੇ ਵਿੱਚ, ਸੜਕ ਧੋਣ 'ਚ, ਫਰਸ਼ ਧੋਣ ਦੇ ਵਿੱਚ, ਤਾਂ ਕਿ ਬਾਕੀਆਂ ਨੂੰ ਪਾਣੀ ਮਿਲ ਸਕੇ। ਇੱਕ ਤਾਂ ਮੇਜਰ ਕਾਰਨ ਸੀਗਾ ਅੱਜ ਪਾਣੀ ਨੂੰ ਰਿਵਿਊ ਕਰਨਾ, ਔਰ ਕਾਰਪੋਰੇਸ਼ਨ ਦੇ ਹੋਰ ਵੀ ਜਿਹੜੇ ਅਦਾਰੇ ਕੰਮ ਕਰ ਰਹੇ ਆ, ਉਹਨਾਂ ਦੀ ਵੀ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਕਾਰਪੋਰੇਸ਼ਨ ਹੁਸ਼ਿਆਰਪੁਰ ਦੇ ਵਿੱਚ ਆ ਕੇ। ਇਹਦੇ ਲਈ ਜਿੱਥੇ ਅੱਜ ਅਸੀਂ ਬੈਠੇ ਆ, ਉੱਥੇ ਮੈਂ ਇਹਨਾਂ ਨੂੰ ਕਿਹਾ ਸੀ ਜਲਦ ਨੈਕਸਟ ਵੀਕ ਦੇ ਵਿੱਚ ਆਪਾਂ ਕਿਸੇ ਵੇਲੇ ਵੀ ਆਪਾਂ ਪਬਲਿਕ ਦੇ ਵਿੱਚ ਬੈਠਾਂਗੇ, ਤਾਂ ਕਿ ਪਬਲਿਕ ਦਾ ਰਿਵਿਊ ਹਰੇਕ ਬ੍ਰਾਂਚ ਦਾ ਸਾਡੇ ਕੋਲ ਪਹੁੰਚੇ ਕਾਰਪੋਰੇਸ਼ਨ।
ਪਾਣੀ ਦੀ ਸਮੱਸਿਆ ਦੇ ਬਾਰੇ ਸਰ ਜੇ ਗੱਲ ਕਰੀਏ ਤੇ ਇੱਕ ਹੁਸ਼ਿਆਰਪੁਰ ਵਾਹਦ ਇੱਕ ਇੱਦਾਂ ਦਾ ਹੈਗਾ ਸ਼ਹਿਰ, 13 ਘੰਟੇ ਸਪਲਾਈ ਜਿਹੜੀ ਬਹੁਤ ਜ਼ਿਆਦਾ ਹੈਗੀ ਆ। ਫਿਰ ਜਿੰਨੀ ਕਪੈਸਿਟੀ ਹੈਗੀ ਆ, ਉਹ ਤੋਂ ਦੁੱਗਣੀ ਜਿਹੜੀ ਹੈਗੀ ਆ ਪਾਣੀ ਜਿਹੜਾ ਜ਼ਮੀਨ ਤੋਂ ਕੱਢਿਆ ਜਾ ਰਿਹਾ ਹੈ। ਜਿੱਦਾਂ ਬਾਕੀ ਸ਼ਹਿਰਾਂ ਵਿੱਚ ਟਾਈਮਿੰਗ ਥੋੜ੍ਹਾ ਘੱਟ ਕੀਤਾ ਹੋਇਆ ਹੈ, ਐਡਜਸਟ ਕੀਤਾ ਹੋਇਆ ਹੈ, ਕੀ ਹੁਸ਼ਿਆਰਪੁਰ ਵਿੱਚ ਨਹੀਂ ਹੋ ਸਕਦਾ? 13 ਘੰਟੇ ਪਾਣੀ ਜਿਹੜਾ ਹੈਗਾ ਆ ਉਹ ਕੱਢਦੇ ਪਏ ਆ ਤੇ ਕਿੰਨੇ ਕਰੋੜ ਜਿਹੜਾ ਹੈਗਾ ਆ ਲੀਟਰ ਜਿਹੜਾ ਡੇਲੀ ਨਿਕਲਦਾ ਪਿਆ ਪਾਣੀ।
ਦੇਖੋ, ਡੈਫੀਨੇਟਲੀ ਅਗਰ ਤੁਸੀਂ ਇਹ ਗੱਲ ਕੀਤੀ, ਆਪਾਂ ਬਹਿ ਕੇ ਬ੍ਰਾਂਚ ਨਾਲ ਗੱਲ ਕਰਦੇ ਹਾਂ, ਬਾਕੀ ਉਹਨੂੰ ਪੁੱਛਦੇ ਹਾਂ ਕਿ ਪਾਣੀ ਵੇਸਟ ਵੀ ਨਾ ਹੋਵੇ, ਸਾਨੂੰ ਜਿੰਨਾ ਲੋੜ ਆ ਇੰਨਾ ਕੱਢਿਆ ਜਾਵੇ। ਲੇਕਿਨ ਅੱਜ ਦਾ ਪੋਜੀਸ਼ਨ ਇਹ ਹੈ ਵੀ ਲੋਕ ਸਾਨੂੰ ਜਿਹੜਾ ਬਹੁਤ ਕੁਛ ਏਰੀਏ ਆ, ਬਾਕੀ ਪਾਣੀ ਦੀ ਸਪਲਾਈ ਆਲਮੋਸਟ ਸ਼ਹਿਰ ਦੇ ਕੁਛ ਏਰੀਆ ਨੂੰ ਛੱਡ ਕੇ ਠੀਕ ਚੱਲਦੀ ਪਈ ਹੈ। ਅੱਜ ਵੀ ਸਰ ਇੱਕ ਮੈਟਰ ਆਇਆ ਸੀਗਾ, ਉੱਥੇ ਇਹਨਾਂ ਨੇ ਪਾਈਪ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਦੂਜੇ ਬੰਦਿਆਂ ਨੂੰ ਵੀ ਫਿਕਰ ਪੈ ਗਿਆ ਵੀ ਕਿਤੇ ਸਾਡਾ ਨਾ ਘਟ ਜਾਵੇ, ਤੇ ਉੱਥੇ ਥੋੜ੍ਹਾ ਜਿਹਾ ਹੋ ਜਾਂਦਾ ਮੈਟਰ। ਲੇਕਿਨ ਪਾਣੀ ਦੀ ਬੱਚਤ ਦੀ ਤੁਸੀਂ ਗੱਲ ਕੀਤੀ ਹੈ, ਬੜਾ ਜ਼ਰੂਰੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਟਾਈਮ 'ਚ ਕਟੌਤੀ ਜੇ ਕੀਤੀ
ਹਾਂ, ਜਾਵੇ। ਟਾਈਮ ਦੇ ਵਿੱਚ ਅਸੀਂ ਇਹਨੇ ਕਿਹਾ ਸੀ ਪਿੱਛੇ ਦੁਪਹਿਰ ਦਾ ਬੰਦ ਕਰ ਦਿਓ, ਜਿੰਨੀ ਬਚਤ ਆ ਓਨਾ ਸਵੇਰੇ ਸ਼ਾਮ ਦੇ ਦਿਓ ਲੋਕਾਂ ਨੂੰ ਜ਼ਿਆਦਾ। ਫਿਰ ਉਹਦੇ ਵਿੱਚ ਵੀ ਰਾਏ ਨਹੀਂ ਬਣੀ। ਦੇਖੋ, ਰਾਏ ਤਾਂ ਸਾਰੇ ਬਣਾਉਣੀ ਪੈਣੀ।
13 ਘੰਟੇ ਨੂੰ ਜੇ ਆਪਾਂ 8 ਜਾਂ 9 ਘੰਟਿਆਂ ਵਿੱਚ ਐਡਜਸਟ ਕਰ ਦਈਏ, ਸਵੇਰ ਨੂੰ ਥੋੜ੍ਹਾ ਟਾਈਮ ਜ਼ਿਆਦਾ ਦੇ ਦਈਏ, ਸ਼ਾਮ ਨੂੰ ਟਾਈਮ ਜ਼ਿਆਦਾ ਦੇ ਦਈਏ, ਦੁਪਹਿਰ ਨੂੰ 1 ਜਾਂ 1.5 ਘੰਟਾ ਜਾਂ 2 ਘੰਟੇ ਦੇ ਦਈਏ।
ਇਹਦੇ ਲਈ ਡੈਫੀਨੇਟਲੀ ਗੱਲ ਕਰ ਲਾਂਗੇ, ਜ਼ਰੂਰ।
ਕਿਉਂਕਿ ਲੋਕਾਂ ਨਾਲ ਵੀ ਅਸੀਂ ਗੱਲ ਕੀਤੀ, ਲੋਕਾਂ ਤੋਂ ਵੀ ਵਿਊ ਲਿਆ, ਉਹ ਵੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਲੋਕਾਂ 'ਚ। ਉਹ ਵੀ ਕਹਿੰਦੇ ਆ ਕਿ ਜੇ ਇਹਦੇ ਵਿੱਚ ਕਟੌਤੀ ਆ ਜਾਵੇ ਤੇ ਕੋਈ ਹਰਜ ਨਹੀਂ, ਕਿਉਂਕਿ ਲੋਕੀ ਵੀ ਅੰਨ੍ਹੇਵਾਹ ਪਾਣੀ ਵਰਤਦੇ ਆ, ਲੋਕਾਂ ਨੂੰ ਸਟੋਰੇਜ ਦੀ ਆਦਤ ਨਹੀਂ ਹੈਗੀ।
ਸਟੋਰੇਜ ਦਾ ਸਿਸਟਮ ਨਹੀਂ ਲੋਕਾਂ ਨੇ ਰੱਖਿਆ।
ਜੀ।
ਇਸ ਸਾਡੇ ਸ਼ਹਿਰ ਦੇ ਵੀ ਸੀਗਾ, ਸਟੋਰੇਜ ਸੀਗਾ ਹੀ ਨਹੀਂ ਕਿਤੇ ਵੀ। ਜਿੱਦਾਂ ਕਈ ਸ਼ਹਿਰਾਂ ਦੇ ਲੋਕ ਪਾਣੀ ਜਿੰਨਾ ਕੱਢ ਕੇ ਓਨਾ ਟੈਂਕੀ ਰਾਹੀਂ ਓਨੇ ਘੰਟੇ ਦਿੰਦੇ ਸੀ। ਸਾਡੇ ਕੋਲ ਸਿਸਟਮ ਉਹ ਵੀ ਹੈ ਨਹੀਂਗਾ। ਸਾਡੀਆਂ ਪੁਰਾਣੀਆਂ ਟੈਂਕੀਆਂ ਸਾਰੀਆਂ ਫੇਲ ਸੀ, ਜੋ ਉੱਧਰ ਲੱਗੀਆਂ, ਇਹ ਫੇਲ ਹੈ, ਉੱਧਰ ਖੜ੍ਹੀਆਂ ਹੈਗੀਆਂ ਕਿ ਉਹ ਸਾਡੇ ਸਿਸਟਮ ਅਸੀਂ ਰੱਖਿਆ ਨਹੀਂ ਤਾਂ ਕਿ ਅਸੀਂ ਐਕੂਰੇਟ ਕੱਢ ਕੇ ਓਨੇ ਘੰਟੇ ਬਾਹਰ ਟੈਂਕੀ ਰਾਹੀਂ ਦਿੰਦੇ ਆ। ਲੇਕਿਨ ਇਹ ਚਲੋ ਲੋਕਾਂ ਨੂੰ ਫਰੈਸ਼ ਵਾਟਰ ਮਿਲਦਾ, ਇਹ 'ਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਪਰ ਲੋਕਾਂ ਨੂੰ ਇਹਦੇ ਵਿੱਚ ਅੱਜ ਤੁਸੀਂ ਰਿਵਿਊ ਦਿੱਤਾ, ਬੜਾ ਅੱਛਾ ਹੈ, ਮੈਂ ਕਹਿੰਦਾ ਕੋਸ਼ਿਸ਼ ਕਰਦੇ ਹਾਂ ਲੋਕਾਂ ਕੋਲ ਲੈ ਕੇ ਪਤਾ ਕਰਕੇ।
ਸਰ, ਸਟਰੀਟ ਲਾਈਟਾਂ ਦੀ ਗੱਲ ਕਰੀਏ ਤਾਂ ਸਾਰੇ ਵਾਰਡਾਂ ਦੇ ਵਿੱਚ ਸਰਵੇ ਵੀ ਹੋ ਚੁੱਕਿਆ ਨਵੀਆਂ ਲਾਈਟਾਂ ਲੱਗਣ ਦਾ, ਸਰ ਅਜੇ ਤੱਕ ਲਾਈਟਾਂ ਨਹੀਂ ਲੱਗੀਆਂ। ਜਲੰਧਰ ਰੋਡ ਤੇ ਵੀ ਜਿਹੜੀ ਲਾਈਟਾਂ ਖਰਾਬ ਨੇ ਤੇ ਐਕਸੀਡੈਂਟ ਦੇ ਬਹੁਤ ਜ਼ਿਆਦਾ
ਆਈਟੀਆਈ ਦੇ ਕੋਲ ਸਾਰੀ ਬੰਦ ਹੈ ਜੀ ਉੱਥੇ ਜੀ ਰਾਤ ਨੂੰ।
ਦੇਖੋ, ਨੋ ਡਾਊਟ, ਕਿਉਂਕਿ 2.5 ਮਹੀਨੇ ਦਾ ਪ੍ਰੋਸੈਸ ਤਾਂ ਲੱਗਿਆ ਇਲੈਕਸ਼ਨ 'ਚ। ਹੁਣ ਇਹਨਾਂ ਕੋਲ ਦੁਬਾਰਾ ਹੁਣ ਚਾਲੂ ਹੋ ਗਿਆ, ਦੇਖਦੇ ਪਏ ਆ। ਪਰ ਜੋ ਸਰਕਾਰ ਇਹਨਾਂ ਦਾ ਡਾਟਾ, ਕਾਰਪੋਰੇਸ਼ਨ ਦਾ ਡਾਟਾ ਹੈ, ਇਹ ਕਹਿੰਦੇ ਅੱਜ ਵੀ 90% ਤੋਂ ਜ਼ਿਆਦਾ ਲਾਈਟਾਂ ਜਗਦੀਆਂ ਪਈਆਂ, ਜਿਹੜੀਆਂ ਕਿਤੇ ਹੈਗੀਆਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ।
ਸਰ, ਜਿਹੜੀ ਆਈਟੀਆਈ ਦੇ ਲਾਗੇ ਤਾਂ ਬਹੁਤ ਲੰਬੇ ਦੇਰ ਤੋਂ ਉੱਦਾਂ ਹੀ ਰਾਤ ਨੂੰ ਬੰਦ।
ਇਹਨਾਂ ਨੂੰ ਹੁਣ ਨੋਟ ਕਰਾ ਦਿੰਦੇ ਆ।
ਸਰ, ਫੂਡ ਸਟਰੀਟ ਕੋਲ, ਸਰ, ਫੂਡ ਸਟਰੀਟ ਦੇ ਵਿੱਚ ਕਾਫੀ ਟਾਈਮ, ਕਈ ਵਾਰੀ ਐਕਸੀਡੈਂਟ ਦੇ ਚਾਂਸ, ਐਕਸੀਡੈਂਟ ਬਹੁਤ ਜ਼ਬਰਦਸਤ ਹੋਏ ਆ ਤੇ ਕੈਮਰੇ ਵੀ ਨਹੀਂ ਚੱਲ ਰਹੇ, ਤਾਂ ਕੀ ਸਰ ਕਾਰਨ ਉਹਦਾ, ਇਹ ਕੈਮਰੇ ਕਿਉਂ ਨਹੀਂ ਚੱਲ ਰਹੇ?
ਇਹ ਕਿਹੜੇ ਏਰੀਏ 'ਚ?
ਫੂਡ ਸਟਰੀਟ ਦਾ ਜਿਹੜਾ ਚੌਂਕ ਪੈਂਦਾ ਜੀ।
ਹਾਂਜੀ।
ਉੱਥੇ ਕਈ ਵਾਰੀ ਐਕਸੀਡੈਂਟ ਬਹੁਤ ਜ਼ਬਰਦਸਤ ਹੋਇਆ ਜੀ।
ਸਦਰ ਥਾਣੇ ਵਾਲੇ 'ਚ ਹੋਇਆ, ਫੂਡ ਸਟਰੀਟ ਵਾਲਾ ਤਾਂ
ਫੂਡ ਸਟਰੀਟ ਵਾਲੇ ਚੌਂਕ 'ਚ ਹੋਇਆ ਜੀ।
ਦੇਖੋ ਉੱਥੇ
ਦੋ ਤਿੰਨ ਹੋ ਗਏ ਐਕਸੀਡੈਂਟ, ਦੇਖੋ ਪੁਲਿਸ ਦੀ ਗੱਡੀ ਦਾ ਐਕਸੀਡੈਂਟ।
ਦੇਖੋ, ਦੋਨੋਂ ਚੀਜ਼ਾਂ ਆ, ਟ੍ਰੈਫਿਕ ਪੁਲਿਸ ਤੋਂ ਉੱਥੇ ਕਾਫੀ ਹੁੰਦੀ ਖੜ੍ਹੀ, ਉਹਨਾਂ ਨੂੰ ਵੀ ਕੰਟਰੋਲ ਕਰਨਾ ਚਾਹੀਦਾ, ਲੋਕਾਂ ਨੂੰ ਵੀ ਥੋੜ੍ਹਾ ਜਿਹਾ ਇਹਤਿਆਤ ਰੱਖਣੀ ਚਾਹੀਦੀ ਹੈ, ਕਿਉਂਕਿ ਜਿੱਥੇ ਆਪਣੀ ਜਾਨ ਨੂੰ ਵੀ ਖਤਰਾ, ਦੂਜੇ ਦੀ ਵੀ ਜਾਨ ਨੂੰ ਖਤਰਾ ਹੈ। ਉਹਨੂੰ ਕੋਸ਼ਿਸ਼ ਕਰਦੇ ਆ, ਸਪੀਡ ਲਿਮਟ ਪੁਲਿਸ ਨੂੰ ਕਹਿੰਦੇ ਆ, ਇੱਥੇ ਕਰੂਗੇ।
ਪਰ ਕੈਮਰੇ ਸ਼ਹਿਰ ਦੇ ਜਿੰਨੇ ਕੈਮਰੇ ਲੱਗੇ, ਕੋਈ ਵਰਕਿੰਗ ਨਹੀਂ ਕਰ ਰਹੇ ਕੈਮਰੇ।
ਸਪੀਡ ਬ੍ਰੇਕਰ ਹਾਂ, ਉਹ ਬਿਲਕੁਲ ਦੇਖਣ ਵਾਲੀ ਗੱਲ ਹੈ। ਅਗਰ ਕੈਮਰੇ ਵਰਕ ਨਹੀਂ ਕਰ ਰਹੇ, ਕਿਉਂ ਨਹੀਂ ਕਰ ਰਹੇ, ਉਹਦਾ ਦੇਖ ਲੈਂਦੇ ਆ। ਇਹਨਾਂ ਕੋਲ ਡਾਟਾ ਪੁੱਛਦਾ ਮੈਂ, ਤੁਸੀਂ ਮੇਰੇ ਸਾਹਮਣੇ ਲੈ ਕੇ ਆਂਦਾ, ਮੈਂ ਗੱਲ ਕਰਦਾ ਅਧਿਕਾਰੀ ਨਾਲ।
Thank you.
ਠੀਕ ਹੈ, ਠੀਕ ਹੈ।